ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਬਹੁਤ ਹੀ ਜ਼ਿਆਦਾ ਤੰਦਰੁਸਤ ਹੋਣਗੇ ਤੇ ਸਾਰੇ ਬਹੁਤ ਹੀ ਜ਼ਿਆਦਾ ਖੁਸ਼ ਹੋਣਗੇ। ਤੇ ਤੁਹਾਨੂੰ ਪਤਾ ਹੀ ਹੈ ਕਿ ਮੈਂ ਅੱਜ ਦੀ ਵੀਡੀਓ ਕਿਹੜੀ ਲੈ ਕੇ ਆਈ ਹਾਂ। ਹਾਂਜੀ, ਆਪਾਂ ਨੇ ਇੱਕ seven day hair growth challenge start ਕੀਤਾ ਹੋਇਆ ਏ। ਜਿਹੜੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਮੈਂ ਦੱਸਦਾ ਜੀ, ਮੇਰਾ ਨਾਮ ਹੈ ਹਰਪ੍ਰੀਤ ਕੌਰ ਤੇ ਮੇਰੇ ਚੈਨਲ ਦਾ ਨਾਮ ਹੈ ਪ੍ਰੀਤ ਦੀ ਸਾਦਗੀ। ਮੈਂ ਇੱਥੇ ਤੁਹਾਨੂੰ ਆਪਣੇ ਐਕਸਪੀਰੀਅੰਸਿਸ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਆਪਣਾ ਤਜਰਬਾ ਸ਼ੇਅਰ ਕਰਦੀ ਹਾਂ, ਕਿਉਂਕਿ ਆਪਣੇ ਵਾਲਾਂ ਬਾਰੇ, ਆਪਣੀ ਸਕਿਨ ਬਾਰੇ, ਹੋਰ ਵੀ ਜੋ ਮੈਨੂੰ ਚੀਜ਼ਾਂ ਚੰਗੀਆਂ ਲੱਗਦੀਆਂ ਨੇ ਵੀ ਸ਼ੇਅਰ ਕਰਨੀਆਂ ਚਾਹੀਦੀਆਂ ਨੇ, ਉਹ ਮੈਂ ਸ਼ੇਅਰ ਕਰਦੀ ਹਾਂ, ਠੀਕ ਹੈ। ਤੇ ਫਿਲਹਾਲ ਦੀ ਜਿਹੜੀ ਅੱਜ ਦੀ ਸਾਡੀ ਵੀਡੀਓ ਉਹ seven day hair growth challenge day two ਹੈ। ਅੱਜ ਦੂਜਾ ਦਿਨ ਹੈ ਸਾਡਾ, ਕੱਲ੍ਹ ਪਹਿਲਾ ਦਿਨ ਸੀਗਾ। ਕੱਲ੍ਹ ਦੀ ਵੀਡੀਓ ਜੇ ਤੁਸੀਂ ਨਹੀਂ ਦੇਖੀ, ਉਹਨੂੰ ਦੇਖ ਲਓ, ਉਸ ਤੋਂ ਬਾਅਦ ਤੁਹਾਨੂੰ ਇਹ ਵੀਡੀਓ ਸਮਝ ਆਊਗੀ, ਠੀਕ ਹੈ। ਤੇ ਅੱਜ ਦੀ ਵੀਡੀਓ 'ਚ ਆਪਾਂ ਆਪਣੇ ਜਿਹੜਾ ਹੇਅਰ ਲਈ ਤਿਆਰ ਕਰਦਾ, ਉਹ ਆਪਾਂ ਸੀਰਮ ਤਿਆਰ ਕਰਨਾ, ਘਰ ਦੀਆਂ ਚੀਜ਼ਾਂ ਨਾਲ ਹੀ ਤਿਆਰ ਹੋ ਜਾਊਗਾ, ਆਪਾਂ ਬਾਹਰੋਂ ਕੁਝ ਨਹੀਂ ਲੈ ਕੇ ਆਉਣਾ ਹੈਗਾ, ਠੀਕ ਹੈ। ਤੇ ਨਾ ਸਿਰਫ ਇਹ ਹੈ ਸਾਡੀ ਹੇਅਰ ਗਰੋਥ ਨੂੰ ਪ੍ਰਮੋਟ ਕਰੂਗਾ, ਨਾ ਸਿਰਫ ਸਾਡੇ ਝੜਦੇ ਵਾਲਾਂ ਨੂੰ ਰੋਕੂਗਾ, ਸਗੋਂ ਜਿਹੜੇ ਸਾਡੇ ਹੇਅਰ ਨੇ ਉਹਨੂੰ ਸਿਲਕੀ ਸ਼ਾਈਨੀ ਵੀ ਬਣਾਉਂਦਾ ਹੈ ਇਹ ਵਾਲਾ ਜਿਹੜਾ ਆਪਾਂ ਸੀਰਮ ਅੱਜ ਪ੍ਰਿਪੇਅਰ ਕਰਾਂਗੇ। ਤੇ ਨਵੇਂ ਵਾਲ ਉਗਾਉਣ ਵਿੱਚ ਵੀ ਇਹ ਬਹੁਤ ਅਸਰਦਾਰ ਹੈ। ਤੁਸੀਂ ਦੇਖਿਆ ਹੋਣਾ ਜਿਹੜੇ ਯਾਹੂ ਵੂਮਨਸ ਹੁੰਦੀਆਂ ਨੇ, ਮਤਲਬ ਯਾਹੂ ਔਰਤਾਂ ਨੇ, ਮੈਂ ਤੁਹਾਨੂੰ ਸਾਈਡ ਤੇ ਪਿਕਚਰ ਵੀ ਦਿਖਾ ਦੂੰਗੀ ਉਹਨਾਂ ਦੀ, ਉਹ ਜ਼ਿਆਦਾਤਰ ਇਸ ਚੀਜ਼ ਦਾ ਹੀ ਯੂਜ਼ ਕਰਦੇ ਨੇ। ਤੇ ਉਹ ਚੀਜ਼ ਕਿਹੜੀ ਹੈ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਉਹ ਹੈਗੇ ਨੇ ਚਾਵਲ। ਹਾਂਜੀ, ਚਾਵਲ ਆਪਾਂ ਖਾਣ ਲਈ ਤਾਂ ਬਹੁਤ ਯੂਜ਼ ਕਰਦੇ ਹਾਂ, ਕਿੰਨੇ ਚਾਵਲ ਖਾਂਦੇ ਹਾਂ ਆਪਾਂ, ਹਨਾ, ਨਮਕੀਨ ਬਣਾ ਕੇ ਖਾਂਦੇ ਹਾਂ ਆਪਾਂ, ਚਾਵਲ ਦਾ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ। ਲੇਕਿਨ ਇਹ ਸਾਡੀ ਹੇਅਰ ਗਰੋਥ ਇੱਕ ਇੰਨਾ ਵਧੀਆ ਮਤਲਬ ਸਰੋਤ ਹੈ, ਆਪਣੇ ਕਿਚਨ ਦੀ ਘਰੇਲੂ ਚੀਜ਼ ਹੈ ਜਿਹੜੀ ਕਿ ਆਪਣੇ ਕਿਚਨ 'ਚ ਹਰ ਟਾਈਮ ਅਵੇਲੇਬਲ ਹੁੰਦੀ ਹੈ ਤੇ ਆਪਾਂ ਨੂੰ ਉਹਦਾ ਸਹੀ ਇਸਤੇਮਾਲ ਨਹੀਂ ਪਤਾ। ਤੇ ਅੱਜ ਆਪਾਂ ਉਹਦੀ ਹੀ ਮਦਦ ਨਾਲ ਇੱਕ ਸੀਰਮ ਬਣਾਵਾਂਗੇ ਜਿਹੜਾ ਕਿ ਸਾਡੀ ਹੇਅਰ ਗਰੋਥ ਨੂੰ ਪ੍ਰਮੋਟ ਕਰੂਗਾ, ਸਾਡੀ ਸਕੈਲਪ ਨੂੰ ਹੈਲਦੀ ਰੱਖੂਗਾ ਤੇ ਸਾਡੀ ਸਕਿਨ ਜਿਹੜੀ ਉਹਨੂੰ ਵਾਲਾਂ ਨੂੰ ਵੀ ਸਿਲਕੀ ਤੇ ਸ਼ਾਈਨੀ ਬਣਾਊਗਾ, ਠੀਕ ਹੈ ਜੀ। ਤੇ ਬਹੁਤ ਹੀ ਸੌਖਾ ਤਰੀਕਾ ਇਹਨੂੰ ਬਣਾਉਣਾ, ਮੈਂ ਤੁਹਾਨੂੰ ਸਾਈਡ ਤੇ ਦਿਖਾ ਦਿੰਦੀ ਹਾਂ। ਆਪਾਂ ਦੋ ਮੁੱਠੀ ਮੈਂ ਇੱਥੇ ਚਾਵਲ ਲਿੱਤੇ ਨੇ, ਠੀਕ ਹੈ, ਉਹਦੇ ਵਿੱਚ ਮੈਂ ਇੱਕ ਗਲਾਸ ਪਾਣੀ ਪਾਇਆ ਏ, ਮਤਲਬ ਆਪਾਂ ਸਿਰਫ ਚੌਥਾ ਹਿੱਸਾ ਲੈਣਾ ਏ ਗਲਾਸ ਦਾ ਚਾਵਲ ਦਾ, ਠੀਕ ਹੈ। ਤੇ ਆਪਾਂ ਉਹਦੇ 'ਚ ਤਿੱਗਣਾ ਪਾਣੀ ਪਾਣਾ ਏ, ਹਨਾ, ਮਤਲਬ ਜ਼ਿਆਦਾ ਪਾਣੀ ਪਾਣਾ, ਆਪਾਂ ਇੰਨਾ ਪਾਣੀ ਪਾਣਾ ਹੈ ਕਿ ਜਿਹੜਾ ਪਾਣੀ ਆ ਥੋੜ੍ਹਾ ਜਿਹਾ ਬਚ ਜੇ ਤੇ ਜਿਹੜੇ ਚਾਵਲ ਆ ਚੰਗੀ ਤਰ੍ਹਾਂ ਪੱਕ ਜਾਣ, ਠੀਕ ਹੈ। ਤੇ ਜਿਹੜਾ ਗਾੜਾ ਗਾੜਾ ਜਿਹਾ ਪਾਣੀ ਆ ਗਿਆ ਚਾਵਲ ਦਾ, ਆਪਾਂ ਉਹ ਯੂਜ਼ ਕਰਨਾ ਹੈ, ਠੀਕ ਹੈ। ਚੰਗੀ ਤਰ੍ਹਾਂ ਉਬਾਲ ਆਉਣ ਤੋਂ ਬਾਅਦ ਆਪਣੇ ਕੋਲ ਗਾੜਾ ਜਿਹਾ ਸਟਿੱਕੀ ਜਿਹਾ ਪਾਣੀ ਬਚ ਜੂਗਾ ਤੇ ਜਦੋਂ ਇਹ ਠੰਡਾ ਹੋ ਜੂਗਾ ਇਹ ਹੋਰ ਵੀ ਗਾੜਾ ਹੋ ਜੂਗਾ, ਇਸ ਲਈ ਇਹਨੂੰ ਗਰਮ ਗਰਮ ਨੂੰ ਹੀ ਆਪਾਂ ਪੁਣ ਲੈਣਾ ਹੈ, ਠੀਕ ਹੈ। ਗਰਮ ਗਰਮ ਨੂੰ ਪੁਣਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਹ 'ਚ ਦੋ ਇਨਗਰੀਡੀਐਂਟ ਪਾਵਾਂਗੇ, ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੋਲ ਦੇਖੋ ਇਹ ਕਿੰਨਾ ਵਧੀਆ ਗਾੜਾ ਜਿਹਾ ਪਾਣੀ ਆ ਗਿਆ, ਹਨਾ, ਚਾਵਲ ਦਾ। ਚਾਵਲ ਆਪਾਂ ਹੋਰ ਕਿਸੇ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ, ਖਾ ਵੀ ਲਓ ਉਹਨੂੰ, ਹਨਾ, ਉਹਦੇ 'ਚ ਕਿਹੜਾ ਆਪਾਂ ਕੁਛ ਐਡ ਕੀਤਾ ਏ, ਠੀਕ ਹੈ, ਆਪਾਂ ਨੂੰ ਸਿਰਫ ਪਾਣੀ ਚਾਹੀਦਾ ਏ। ਤੇ ਇਹ ਆਪਣਾ ਸੀਰਮ ਬਣ ਗਿਆ ਹੈ। ਹਾਲੇ ਇਹਦੇ 'ਚ ਆਪਾਂ ਇੱਕ ਚੀਜ਼ ਐਡ ਕਰਨੀ ਹੈ, ਇਹਦੇ 'ਚ ਆਪਾਂ ਵਿਟਾਮਿਨ ਈ ਕੈਪਸੂਲ ਐਡ ਕਰਦੇ ਹਾਂ। ਇਹ ਕੰਪਲਸਰੀ ਹੈ ਜੀ, ਇਹਨੂੰ ਜ਼ਰੂਰ ਐਡ ਕਰਿਓ। ਲੇਕਿਨ ਮੈਂ ਇੱਥੇ ਐਲੋਵੇਰਾ ਜੈਲ ਵੀ ਯੂਜ਼ ਕਰ ਰਹੀ ਹਾਂ, ਠੀਕ ਹੈ, ਮੇਰੇ ਕੋਲ ਹੈਗੀ ਹੈ, ਮੈਂ ਇਸ ਲਈ ਯੂਜ਼ ਕਰ ਰਹੀ ਹਾਂ। ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਐਲੋਵੇਰਾ ਜੈਲ ਨੂੰ ਸਕਿਪ ਕਰ ਦਿਓ, ਠੀਕ ਹੈ, ਵਿਟਾਮਿਨ ਈ ਕੈਪਸੂਲ ਪਾ ਲਓ। ਜੇ ਤੁਹਾਡੇ ਕੋਲ ਐਲੋਵੇਰਾ ਜੈਲ ਹੈ, ਵਿਟਾਮਿਨ ਈ ਕੈਪਸੂਲ ਨਹੀਂ ਹੈਗੇ, ਤਾਂ ਐਲੋਵੇਰਾ ਜੈਲ ਪਾ ਲਓ, ਵਿਟਾਮਿਨ ਈ ਕੈਪਸੂਲ ਨੂੰ ਛੱਡ ਦਿਓ, ਕੋਈ ਚੱਕਰ ਨਹੀਂ ਹੈਗਾ। ਮੇਰੇ ਕੋਲ ਦੋਨੋਂ ਸੀਗੀਆਂ ਤਾਂ ਮੈਂ ਦੋਨੇ ਪਾ ਲਈਆਂ, ਜੇ ਤੁਹਾਡੇ ਕੋਲ ਦੋਨੇ ਨੇ ਤਾਂ ਦੋਨੇ ਪਾ ਲਓ, ਚੰਗੀ ਤਰ੍ਹਾਂ ਇਹਨੂੰ ਹਿਲਾ ਲਓ ਥੋੜਾ ਜਿਹਾ। ਆਪਾਂ ਥੋੜਾ ਜਿਹਾ ਨਾ ਜਦੋਂ ਇਹ ਕੋਸਾ ਕੋਸਾ ਜਿਹਾ ਹੋ ਗਿਆ, ਆਪਾਂ ਉਦੋਂ ਆਪਣੇ ਸਿਰ ਤੇ ਲਗਾਉਣਾ ਹੈ। ਮੈਂ ਉਹ ਵੀ ਤੁਹਾਨੂੰ ਸਾਈਡ ਤੇ ਦੱਸ ਦੂੰਗੀ, ਹਨਾ। ਆਪਾਂ ਉਵੇਂ ਹੀ ਲਗਾਉਣਾ ਜਿਵੇਂ ਆਪਾਂ ਆਪਣੇ ਜੜਾਂ 'ਚ ਲਗਾਉਣਾ, ਜਿਵੇਂ ਮੈਂ ਤੁਹਾਨੂੰ ਹਰ ਵਾਰ ਦੱਸਦੀ ਹਾਂ ਵੀਡੀਓ 'ਚ, ਹਨਾ, ਵੀ ਆਪਾਂ ਐਵੇਂ ਲਗਾਉਣਾ। ਜੜਾਂ 'ਚ ਆਪਾਂ ਜ਼ਿਆਦਾ ਫੋਕਸ ਕਰਨਾ ਕਿਉਂਕਿ ਆਪਾਂ ਹੇਅਰ ਗਰੋਥ ਤੇ ਕੰਮ ਕਰ ਰਹੇ ਹਾਂ, ਠੀਕ ਹੈ। ਪਹਿਲਾਂ ਆਪਾਂ ਆਪਣੀ ਹੇਅਰ ਗਰੋਥ ਨੂੰ ਸਹੀ ਕਰਨਾ, ਉਸ ਤੋਂ ਬਾਅਦ ਸਾਰੇ ਸਟੈਪ ਆਣਗੇ। ਤੇ ਦੂਜੀ ਗੱਲ, ਆਪਾਂ ਇਹਨੂੰ ਚੰਗੀ ਤਰ੍ਹਾਂ ਆਪਣੇ ਸਕੈਲਪ 'ਚ ਲਗਾਉਣਾ, ਜੜਾਂ 'ਚ ਲਗਾਉਣਾ, ਚੰਗੀ ਤਰ੍ਹਾਂ ਆਪਣੇ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ। ਇੱਧਰ ਇੱਧਰ ਰਗੜਨਾ ਨਹੀਂ ਹੈਗਾ ਆਪਾਂ ਆਪਣੀ ਸਕੈਲਪ ਨੂੰ। ਆਪਾਂ ਆਪਣੀ ਸਕੈਲਪ ਨੂੰ ਬਿਲਕੁਲ ਹਾਰਮ ਨਹੀਂ ਕਰਨਾ ਹੈਗਾ, ਠੀਕ ਹੈ। ਮਤਲਬ ਆਪਾਂ ਉਹਨੂੰ ਬੇਕਾਰ ਨਹੀਂ ਬਣਾਉਣਾ ਹੈਗਾ, ਆਪਾਂ ਉਹਨੂੰ ਹੈਲਦੀ ਬਣਾਉਣਾ, ਤੇ ਇਸ ਲਈ ਹਲਕੇ ਹਲਕੇ ਹੱਥਾਂ ਨਾਲ ਆਪਾਂ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਬਚ ਗਿਆ ਤਾਂ ਆਪਾਂ ਲੈਂਥ ਤੇ ਵੀ ਅਪਲਾਈ ਕਰ ਸਕਦੇ ਹਾਂ, ਠੀਕ ਹੈ। ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਲੈਂਥ ਤੇ ਵੀ ਅਪਲਾਈ ਕਰ ਸਕਦੇ ਹਾਂ, ਠੀਕ ਹੈ। ਤੇ ਬਹੁਤ ਹੀ ਵਧੀਆ ਇਹ ਤੁਹਾਡਾ ਹੇਅਰ ਗਰੋਥ ਸੀਰਮ ਹੈ ਜੀ। ਇਹਨੂੰ ਆਪਾਂ ਓਵਰਨਾਈਟ ਰੱਖਣਾ ਹੈ। ਕੱਲ ਆਪਾਂ ਟੋਨਰ ਲਗਾਇਆ ਸੀਗਾ, ਅੱਜ ਆਪਾਂ ਹੇਅਰ ਗਰੋਥ ਸੀਰਮ ਲਗਾਇਆ। ਇਹਨੂੰ ਆਪਾਂ ਰਾਤ ਨੂੰ ਵੀ ਰੱਖਣਾ ਹੈ, ਸਿਰ ਨਹੀਂ ਵਾਸ਼ ਕਰਨਾ। ਆਪਾਂ ਆਪਣਾ ਸਿਰ ਕੱਲ੍ਹ ਨੂੰ ਵਾਸ਼ ਕਰਨਾ ਹੈ, ਠੀਕ ਹੈ। ਮਤਲਬ ਤੀਜੇ ਦਿਨ ਆਪਾਂ ਆਪਣਾ ਹੇਅਰ ਵਾਸ਼ ਕਰਨਾ ਹੈ, ਉਸ ਤੋਂ ਬਾਅਦ ਆਪਾਂ ਅਗਲੇ ਸਟੈਪ ਕਰਾਂਗੇ, ਠੀਕ ਹੈ ਜੀ। ਤੇ ਇਹ ਸੀਰਮ ਤੁਸੀਂ ਜ਼ਰੂਰ ਅਪਲਾਈ ਕਰਕੇ ਦੇਖੋ, ਬਹੁਤ ਹੀ ਵਧੀਆ ਰਿਜ਼ਲਟ ਨੇ ਇਹਦੇ। ਤੇ ਬਾਕੀ ਤੁਹਾਨੂੰ ਫਾਈਨਲ ਰਿਜ਼ਲਟ ਤਾਂ ਮੈਂ ਸੱਤਵੇਂ ਦਿਨ ਹੀ ਦਿਖਾਉਂਗੀ, ਠੀਕ ਹੈ। ਆਪਾਂ ਲਾਈਵ ਦੇਖਾਂਗੇ ਕਿ ਕੀ ਕੀ ਆਪਣੇ ਵਾਲਾਂ 'ਚ ਬਦਲਾਅ ਆਇਆ। ਮੇਰੇ ਹੇਅਰ ਬਹੁਤ ਜ਼ਿਆਦਾ ਝੜ ਰਹੇ ਸੀ, ਮੈਂ ਇਹ ਵਾਲਾ ਸੀਰਮ ਵੀ ਲਗਾ ਰਹੀ ਸੀ, ਫਿਰ ਵੀ ਮੇਰੇ ਹੇਅਰ ਝੜ ਰਹੇ ਸੀਗੇ, ਲੇਕਿਨ ਆਪਾਂ ਇਹਨੂੰ ਕਿਉਰ ਕਰਾਂਗੇ ਜੀ, ਠੀਕ ਹੈ। ਬਹੁਤ ਹੱਦ ਤੱਕ ਕਿਉਰ ਕਰ ਲਵਾਂਗੇ। ਤਾਂ ਤੁਸੀਂ ਵੀ ਮੇਰੇ ਨਾਲ ਇਹ ਸੱਤ ਡੇ ਹੇਅਰ ਗਰੋਥ ਚੈਲੰਜ ਵਿੱਚ ਹਿੱਸਾ ਲਓ ਤੇ ਅੱਜ ਦੂਜਾ ਦਿਨ ਹੈ, ਐਵੇਂ ਹੀ ਤੁਸੀਂ ਕਰਨਾ ਹੈ, ਐਵੇਂ ਹੀ ਕਰਿਓ। ਆਪਾਂ ਸੱਤ ਦਿਨ ਲਗਾਤਾਰ ਕਰਨਾ ਹੈ, ਦੇਖਦੇ ਹਾਂ ਕਿਹਨੂੰ ਕਿਹਨੂੰ ਕੀ ਕੀ ਫਰਕ ਪੈਂਦਾ, ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਡਾ ਜ਼ਿਆਦਾ ਟਾਈਮ ਲਈ ਨਹੀਂ ਲੈਂਦੀ ਜੀ। ਜੇ ਤੁਹਾਨੂੰ ਮੇਰੀ ਵੀਡੀਓ ਇੱਥੇ ਤੱਕ ਤੁਸੀਂ ਦੇਖ ਲਈ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਤੁਹਾਨੂੰ ਵਧੀਆ ਲੱਗੀ ਹੋਣੀ ਹੈ। ਤੇ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਲਾਈਕ ਨਾਲ ਮੇਰਾ ਹੋਰ ਵੀ ਹੌਸਲਾ ਵੱਧਦਾ ਹੈ ਨਾ ਕਿ ਮੈਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਵਾਂ। ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਜੇ ਉਹਨਾਂ ਨੂੰ ਮੇਰੀ ਵੀਡੀਓ 'ਚ ਥੋੜੀ ਜਿਹੀ ਵੀ ਮਦਦ ਮਿਲੀ ਹੈ, ਥੋੜੀ ਜਿਹੀ ਵੀ ਇਨਫੋਰਮੇਟਿਵ ਲੱਗੀ ਹੈ ਮੇਰੀ ਵੀਡੀਓ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮੈਨੂੰ ਬਹੁਤ ਸਾਰਾ ਪਿਆਰ ਦਿਓ, ਤੁਸੀਂ ਦੇ ਵੀ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣਾ ਧਿਆਨ ਰੱਖਿਓ ਤੇ।